ਕੈਨੇਡਾ ਵਿੱਚ ਫੋਰਨ ਇੰਟਰਫੇਰੈਂਸ ਦਾ ਮਾਮਲਾ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਉਦੋਂ ਸੁਰਖੀਆਂ ਦੇ ਵਿੱਚ ਆਇਆ, ਜਦੋਂ ਇੱਕ ਨਿਊਜ਼ ਅਦਾਰੇ ਵੱਲੋਂ, ਦ ਗਲੋਬ ਐਂਡ ਮੇਲ ਵੱਲੋਂ ਕੁਝ ਖਬਰਾਂ ਜਿਹੜੀਆਂ ਉਹ ਨਸ਼ਰ ਕੀਤੀਆਂ ਗਈਆਂ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਚੀਨ ਦੀ ਸਰਕਾਰ ਦੇ ਵੱਲੋਂ ਕਥਿਤ ਤੌਰ ਤੇ ਕੈਨੇਡਾ ਦੇ ਦੋ ਇਲੈਕਸ਼ਨਸ, ਜਿਹੜੇ ਸਾਲ ਦੋ ਹਜ਼ਾਰ ਉੱਨੀ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਫੈਡਰਲ ਇਲੈਕਸ਼ਨ ਹੋਏ ਸੀ, ਉਹਨਾਂ ਦੇ ਵਿੱਚ ਕਥਿਤ ਤੌਰ ਤੇ ਦਖਲਅੰਦਾਜ਼ੀ ਕੀਤੀ ਗਈ। ਕੁਝ ਰਿਪੋਰਟਸ ਲੱਗੀਆਂ, ਉਹਨਾਂ ਦੇ ਉੱਤੇ ਕਾਫੀ ਗੱਲਾਂ ਬਾਤਾਂ ਹੋਈਆਂ, ਲੇਕਿਨ ਕੋਈ ਹੱਲ ਉਹਦਾ, ਕੋਈ ਉਹਦੇ ਉੱਤੇ ਕਿਸੇ ਨੂੰ ਜ਼ਿੰਮੇਵਾਰ ਜਿਹੜਾ ਉਹ ਨਹੀਂ ਠਹਿਰਾਇਆ ਗਿਆ, ਲੇਕਿਨ ਬਹਿਸ ਬਹੁਤ ਹੋਈ। ਹੁੰਦੇ ਹੁੰਦੇ ਉਹ ਬਹਿਸ ਕਾਫੀ ਲੰਬੀ ਹੁੰਦੀ ਰਹੀ ਔਰ ਫਿਰ ਪਤਾ ਲੱਗਣਾ ਸ਼ੁਰੂ ਹੋਇਆ ਮੀਡੀਆ ਰਿਪੋਰਟਸ ਤੋਂ ਹੀ ਕਿ ਚੀਨ ਦੀ ਸਰਕਾਰ ਦੇ ਵੱਲੋਂ ਬਹੁਤ ਸਾਰੇ ਪੁਲਿਸ ਸਟੇਸ਼ਨ ਜਿਹੜੇ ਆ ਉਹ ਖੋਲ੍ਹੇ ਗਏ ਆ ਔਰ ਆਰਸੀਐਮਪੀ ਨੇ ਇਸ ਗੱਲ ਨੂੰ ਤਸਲੀਮ ਕੀਤਾ ਕਿ ਹਾਂ, ਕੁਝ ਇਸ ਤਰੀਕੇ ਦੇ ਜਿਹੜੇ ਪੁਲਿਸ ਸਟੇਸ਼ਨ ਚੀਨ ਦੀ ਸਰਕਾਰ ਦੇ ਵੱਲੋਂ ਕੈਨੇਡਾ ਦੇ ਵਿੱਚ ਖੋਲ੍ਹੇ ਗਏ ਆ, ਕਈਆਂ ਨੂੰ ਲੈ ਕੇ ਆਰਸੀਐਮਪੀ ਦੇ ਵੱਲੋਂ ਉਹਨਾਂ ਦੇ ਆਪਰੇਸ਼ਨ ਨੂੰ ਡਿਸਰਪਟਿਵ ਕਰਨ ਦੇ ਵਾਸਤੇ ਕੁਝ ਆਪਰੇਸ਼ਨ ਵੀ ਜਿਹੜੇ ਚਲਾਏ ਗਏ।
But let's move over to police stations. His public safety minister claimed that all Beijing's police stations have been closed. Today, two of those police stations reportedly said, no, they're open. They're operating right here in Canada. Why is the Prime Minister allowing a foreign dictatorship to run police stations on our soil?
You know, the R C M P is taking action against these uh, these uh, foreign police stations. Uh, this is something we uh, need to see, and I've uh, tasked the minister to make sure that it gets done.
ਇਹਨਾਂ ਗੱਲਾਂ ਬਾਤਾਂ ਤੋਂ ਬਾਅਦ ਇਹ ਵੀ ਪਤਾ ਲੱਗਾ ਕਿ ਕੁਝ ਪਾਰਲੀਮੈਂਟੇਰੀਅਨਸ ਨੇ, ਜਿਨ੍ਹਾਂ ਦੇ ਪਰਿਵਾਰਾਂ ਨੂੰ ਜਾਂ ਜਿਨ੍ਹਾਂ ਨੂੰ ਖਾਸ ਤੌਰ ਤੇ ਚੀਨ ਦੀ ਸਰਕਾਰ ਦੇ ਵੱਲੋਂ ਕਥਿਤ ਤੌਰ ਦੇ ਉੱਤੇ you know ਇੰਟੀਮੀਡੇਟ ਕੀਤਾ ਗਿਆ, ਧਮਕਾਇਆ ਗਿਆ ਔਰ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਉਹ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ। ਜਦੋਂ ਇਹ ਸਾਰਾ ਮਾਮਲਾ ਭਖਣਾ ਸ਼ੁਰੂ ਹੋਇਆ, ਹਾਲਾਂਕਿ ਇਸ ਜਿਹੜਾ ਇਹ ਫੋਰਨ ਇੰਟਰਫੇਰੈਂਸ ਦਾ ਮਾਮਲਾ, ਇਹਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਮਾਮਲਾ ਬਹੁਤ ਪਿੱਛੋਂ ਕਾਫੀ ਲੰਬਾ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਇੱਕ ਹੋਰ ਇਨਵੈਸਟੀਗੇਟਿਵ ਜਰਨਲਿਸਟ ਗਲੋਬਲ ਨਿਊਜ਼ ਦੇ ਪਹਿਲਾਂ ਰਹੇ, ਸੈਮ ਕੂਪਰ, ਜਿਹੜੇ ਅੱਜ ਕੱਲ੍ਹ ਦ ਬਿਊਰੋ ਨਿਊਜ਼ ਚਲਾਉਂਦੇ ਆ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰੇ ਐਸੇ ਜਿਹੜੇ ਆਰਟੀਕਲਸ, ਇਨਵੈਸਟੀਗੇਟਿਵ ਰਿਪੋਰਟਸ ਇਸ ਤਰੀਕੇ ਦੀਆਂ ਦਿੱਤੀਆਂ ਗਈਆਂ ਸੀ, ਜਿਹਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਬਹੁਤ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਫੋਰਨ ਇੰਟਰਫੇਰੈਂਸ ਜਿਹੜੀ ਆ ਉਹ ਚੀਨ ਦੀ ਸਰਕਾਰ ਦੇ ਵੱਲੋਂ ਕਥਿਤ ਤੌਰ ਤੇ ਕੀਤੀ ਜਾ ਰਹੀ ਹੈ, ਲੇਕਿਨ ਹਰ ਵਾਰ ਇਸ ਗੱਲ ਨੂੰ ਜਿਹੜਾ ਉਹ ਪਰੇ ਕਰ ਦਿੱਤਾ ਗਿਆ। ਲੇਕਿਨ ਹੁਣ ਅੱਜ ਤੋਂ ਦੋ ਹਫ਼ਤੇ ਪਹਿਲਾਂ ਐਨ ਐਸ ਆਈ ਕੌਪ, ਯਾਨੀ ਕਿ National Security Intelligence Committee of Parliamentarians, ਇਹ ਸਾਡੇ ਹਾਊਸ ਆਫ ਕਾਮਨਸ, ਕੈਨੇਡਾ ਦੇ ਹਾਊਸ ਆਫ ਕਾਮਨਸ ਦੀ ਜਿਹੜੇ ਆਲ ਪਾਰਟੀ ਪਾਰਲੀਮੈਂਟਸ ਨੇ, ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਹੈ ਜਿਹੜੀ ਇਸ ਤਰੀਕੇ ਦੀਆਂ, ਜਿੱਥੇ ਕੋਈ ਵਿਦੇਸ਼ੀ ਦਖਲਅੰਦਾਜ਼ੀ ਹੁੰਦੀ ਹੈ, ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ, ਉਹਨਾਂ ਚੀਜ਼ਾਂ ਦੀ ਛਾਣਬੀਨ ਕਰਦੀ ਹੈ। ਸੀਸਿਸ ਦੀਆਂ ਇੰਟੈਲੀਜੈਂਸ ਦੇ ਆਧਾਰ ਦੇ ਉੱਤੇ, ਸੀਸਿਸ ਜਿਹੜੀ ਸਾਡੀ ਕੈਨੇਡਾ ਦੀ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਹੈ, ਉਹਨਾਂ ਦੇ ਵੱਲੋਂ ਜਿਹੜੀਆਂ ਜਾਣਕਾਰੀਆਂ ਮਿਲੀਆਂ, ਉਹਨਾਂ ਦੇ ਆਧਾਰ ਦੇ ਉੱਤੇ ਇਹ ਗੱਲ ਜਿਹੜੀ ਐਨ ਐਸ ਆਈ ਕੌਪ ਨੇ, ਜਿਹੜੀ ਇੱਕ ਕਮੇਟੀ ਆਫ ਪਾਰਲੀਮੈਂਟੇਰੀਅਨ ਹੈ, ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ ਕਈ ਪਾਰਲੀਮੈਂਟੇਰੀਅਨ ਮੌਜੂਦਾ ਸਮੇਂ ਦੇ ਵਿੱਚ ਵੀ ਐਸੇ ਹੈ ਜਿਨ੍ਹਾਂ ਨੇ ਵਿਟਿੰਗਲੀ ਔਰ ਵਿਟਿੰਗਲੀ ਯਾਨੀ ਕਿ ਜਾਣਬੁੱਝ ਕੇ ਜਾਂ ਫਿਰ ਅਣਜਾਣੇ ਦੇ ਵਿੱਚ ਕੁਝ ਵਿਦੇਸ਼ੀ ਸਰਕਾਰਾਂ ਦੇ ਨਾਲ ਜੁੜ ਕੇ ਉਹਨਾਂ ਨੂੰ ਕਈ ਤਰ੍ਹਾਂ ਦੇ ਫਾਇਦੇ ਦਿੱਤੇ ਆ ਜਾਂ ਉਹਨਾਂ ਦੇ ਕੋਲੋਂ ਕਈ ਤਰ੍ਹਾਂ ਦੇ ਫਾਇਦੇ ਲਏ ਆ। ਹੁਣ ਸਾਲ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਇੱਕੀ ਦੇ ਫੈਡਰਲ ਇਲੈਕਸ਼ਨ ਵਿੱਚ, ਜਿਹੜੀ ਮੈਂ ਸਾਲ ਵੀਹ ਸਾਲ ਵੀਹ ਸੌ ਵੀਹ ਦੇ ਵਿੱਚ, ਉਸ ਤੋਂ ਬਾਅਦ ਜਿਹੜੀਆਂ ਰਿਪੋਰਟਸ ਆਉਣੀਆਂ ਸ਼ੁਰੂ ਹੋਈਆਂ ਵੱਖੋ ਵੱਖਰੇ ਨਿਊਜ਼ ਆਰਟੀਕਲਸ ਦੇ ਵਿੱਚ, ਉਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਚੀਨ ਦੀ ਸਰਕਾਰ ਦੇ ਵੱਲੋਂ ਗਿਆਰਾਂ ਫੈਡਰਲ ਜਿਹੜੇ you know parliamentarian candidates, ਉਹਨਾਂ ਨੂੰ ਕਥਿਤ ਤੌਰ ਦੇ ਉੱਤੇ ਧਨ ਰਾਸ਼ੀ ਵੀ ਜਿਹੜੀ ਹੈ ਉਹ ਦਿੱਤੀ ਗਈ। ਲੇਕਿਨ ਇਸ ਗੱਲ ਦੇ ਵਿੱਚ ਵੀ you know ਕਿਸੇ ਕਿਸਮ ਦਾ ਕੋਈ ਸੰਗਿਆਨ ਨਹੀਂ ਲਿਆ ਗਿਆ, ਕੋਈ ਇਹਦੇ ਤੇ ਕਾਰਵਾਈ ਨਹੀਂ ਕੀਤੀ ਗਈ। ਸੋ ਗੱਲ ਵੱਧਦੇ ਵੱਧਦੇ ਇੱਥੇ ਪਹੁੰਚ ਗਈ ਕਿ ਅੱਜ ਤੋਂ ਦੋ ਹਫ਼ਤੇ ਪਹਿਲਾਂ ਐਨ ਐਸ ਆਈ ਕੌਪ ਆਪਣੀ ਇੱਕ ਰਿਪੋਰਟ ਦਿੰਦੀ ਹੈ, ਜਿਹਦੇ ਚ ਕਹਿੰਦੇ ਆ ਕਿ ਕੁਝ ਜਿਹੜੇ ਸਾਡੇ ਪਾਰਲੀਮੈਂਟੇਰੀਅਨਸ ਨੇ, ਉਹਨਾਂ ਨੇ ਵਿਟਿੰਗਲੀ ਐਂਡ ਅਨਵਿਟਿੰਗਲੀ ਜਿਹੜੀਆਂ ਫੋਰਨ ਗਵਰਨਮੈਂਟਸ ਨੇ ਉਹਨਾਂ ਦੇ ਨਾਲ ਮੇਲਜੋਲ ਕਰਕੇ ਉਹਨਾਂ ਨੂੰ ਕਈ ਜਾਣਕਾਰੀਆਂ ਦਿੱਤੀਆਂ, ਕਈ ਤਰ੍ਹਾਂ ਦੇ ਉਹਨਾਂ ਦੇ ਨਾਲ you know ਉਹਨਾਂ ਦੇ ਕੰਪਰੋਮਾਈਜ਼ ਕਈ ਥਾਵਾਂ ਦੇ ਉੱਤੇ ਹੋਏ। ਉਹ ਕਿਹੋ ਜਿਹੇ ਕੰਪਰੋਮਾਈਜ਼ ਸੀ, ਕਿਸੇ ਨੂੰ ਨਹੀਂ ਪਤਾ। ਆਮ ਜਨਤਾ ਉਸ ਰਿਪੋਰਟ ਨੂੰ ਨਹੀਂ ਦੇਖ ਸਕਦੀ ਕਿਉਂਕਿ ਉਹ ਰਿਪੋਰਟ ਰਿਡੈਕਟਡ ਹੈ। ਰਿਡੈਕਟਡ ਤੋਂ ਭਾਵ ਹੈ ਕਿ ਉਹਦੇ ਤੇ ਉਹਦੇ ਉੱਤੇ ਕੱਟ ਵੱਢ ਜਿਹੜੀ ਹੈ ਉਹ ਕੀਤੀ ਹੋਈ ਹੈ, ਕਾਫੀ ਚੀਜ਼ਾਂ ਜਿਹੜੀਆਂ ਲੁਕੋਈਆਂ ਹੋਈਆਂ ਪਬਲਿਕ ਸੇਫਟੀ ਦੇ ਨਾਂ ਤੇ, ਪ੍ਰਾਈਵੇਸੀ ਦੇ ਨਾਂ ਤੇ। ਔਰ ਉਹ ਜਿਹੜੀਆਂ ਰਿਪੋਰਟਸ ਹੈ, ਅਨਰਿਡੈਕਟਡ ਰਿਪੋਰਟਸ ਜਿਹੜੀ ਹੈ ਉਹ ਰਿਡੈਕਟ ਕੀਤੀ ਹੋਈ ਹੈ। ਸੋ ਅਨਰਿਡੈਕਟਡ ਜਿਹੜੀ ਰਿਪੋਰਟ ਹੈ ਉਹਨੂੰ ਦੇਖਣ ਦੇ ਵਾਸਤੇ ਜਿਹੜੇ ਪਾਰਲੀਮੈਂਟੇਰੀਅਨਸ ਨੇ ਕੇਵਲ ਉਹੀ ਦੇਖ ਸਕਦੇ, ਉਹਨਾਂ ਨੂੰ ਇੱਕ ਸਿਕਿਉਰਿਟੀ ਕਲੀਅਰੈਂਸ ਜਿਹੜੀ ਉਹ ਲੈਣੀ ਪੈਂਦੀ ਹੈ। ਉਸ ਸਿਕਿਉਰਿਟੀ ਕਲੀਅਰੈਂਸ ਦੇ ਵਿੱਚ ਇੱਕ N D A, non disclosure agreement ਵੀ ਹੈ, ਜਿਹਦੇ ਤਹਿਤ ਉਹ ਉਸ ਰਿਪੋਰਟ ਨੂੰ ਪੜ੍ਹਨ ਤੋਂ ਬਾਅਦ ਜਿਹੜੀ ਉਹ ਅਨਰਿਡੈਕਟਡ ਰਿਪੋਰਟ ਹੈ, ਜਿਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਉਸ ਰਿਪੋਰਟ ਨੂੰ ਪੜ੍ਹਨ ਤੋਂ ਬਾਅਦ ਉਹ ਕੋਈ ਗੱਲ ਮੀਡੀਆ ਦੇ ਸਾਹਮਣੇ ਜਾਂ ਕਿਸੇ ਦੇ ਨਾਲ ਵੀ ਕਦੀ ਵੀ ਉਹ ਗੱਲ ਨਹੀਂ ਕਰ ਸਕਦੇ। ਇਨਫੈਕਟ ਐਨਐਸਆਈ ਕੌਪ ਦੇ ਜਿਹੜੇ ਮੈਂਬਰਸ ਹੈ, ਉਹ ਪੂਰੀ ਜ਼ਿੰਦਗੀ ਇਸ ਰਿਪੋਰਟ ਦੀਆਂ ਫਾਈਂਡਿੰਗਸ, ਇਸ ਰਿਪੋਰਟ ਦੇ ਵਿੱਚ ਆਈਆਂ ਜਾਣਕਾਰੀਆਂ ਉਹਨਾਂ ਨੂੰ ਕਿਸੇ ਦੇ ਨਾਲ ਵੀ ਸ਼ੇਅਰ ਨਹੀਂ ਕਰ ਸਕਦੇ। ਹੁਣ ਗੱਲ ਆਉਂਦੀ ਅਕਾਊਂਟੇਬਿਲਟੀ ਦੀ, ਕਿਉਂਕਿ ਹੁਣ ਇਹ ਪਤਾ ਲੱਗ ਰਿਹਾ ਕਿ ਉਹ ਰਿਪੋਰਟ ਜਿਸ ਦੇ ਵਿੱਚ ਕੁਝ ਸਾਡੇ ਕਰੰਟ ਮੌਜੂਦਾ ਸਮੇਂ ਦੇ ਪਾਰਲੀਮੈਂਟੇਰੀਅਨਸ ਵਿਦੇਸ਼ੀ ਮੁਲਕਾਂ ਦੇ ਨਾਲ ਕਿਸੇ ਕੰਪਰੋਮਾਈਜ਼ ਦੇ ਵਿੱਚ ਰਹੇ ਜਾਂ ਸ਼ਾਇਦ ਅਜੇ ਵੀ ਹੋਣ, ਉਸ ਉਹ ਰਿਪੋਰਟ ਸਾਡੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਕੋਲ ਤਿੰਨ ਮਹੀਨੇ ਤੋਂ ਪਈ ਹੋਈ ਸੀ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹੈਰਾਨੀ ਦੀ ਗੱਲ ਇਹਦੇ 'ਚ ਕੀ ਹੈ? ਹੈਰਾਨੀ ਦੀ ਗੱਲ ਇਹ ਹੈ ਕਿ ਇਸ ਮਾਮਲੇ ਦੇ ਉੱਤੇ ਜਦੋਂ ਤੋਂ ਇਹ ਰਿਪੋਰਟ ਬਾਹਰ ਆਈ, ਜਿਹੜੀ ਰਿਡੈਕਟਡ ਰਿਪੋਰਟ ਜਦੋਂ ਤੋਂ ਬਾਹਰ ਆਈ, ਇਹ ਤੇ ਹੋ ਹੱਲਾ ਮਚਣਾ ਸ਼ੁਰੂ ਹੋ ਗਿਆ। ਹਾਊਸ ਆਫ ਹਾਊਸ ਆਫ ਕਾਮਨਸ ਦੇ ਵਿੱਚ ਜਿਹੜੇ ਚਰਚਾਵਾਂ ਸ਼ੁਰੂ ਹੋ ਗਈਆਂ। ਲੇਕਿਨ ਇਸ ਰਿਪੋਰਟ ਨੂੰ ਪੜ੍ਹਨ ਦੇ ਵਾਸਤੇ ਜਿਹੜੇ ਮੁੱਖ ਵਿਰੋਧੀ ਧਿਰ ਦੇ ਲੀਡਰ ਨੇ ਪੀਅਰ ਪੋਲੀਏਵ, ਜਿਹੜੇ ਕਿ ਕੰਜ਼ਰਵੇਟਿਵ ਫੈਡਰਲ ਕੰਜ਼ਰਵੇਟਿਵ ਲੀਡਰ ਨੇ, ਉਹਨਾਂ ਨੇ ਕਿਹਾ ਕਿ ਮੈਂ ਸਿਕਿਉਰਿਟੀ ਕਲੀਅਰੈਂਸ ਨੂੰ ਲੈ ਕੇ ਇਸ ਰਿਪੋਰਟ ਨੂੰ ਨਹੀਂ ਪੜ੍ਹਨਾ, ਕਿਉਂਕਿ ਜੇ ਮੈਂ ਇਸ ਰਿਪੋਰਟ ਨੂੰ ਸਿਕਿਉਰਿਟੀ ਕਲੀਅਰੈਂਸ ਲੈ ਕੇ ਪੜ੍ਹਦਾ ਤਾਂ ਫਿਰ ਇਹ ਪੜ੍ਹਨਾ ਮੇਰਾ ਕਿਸੇ ਕੰਮ ਦਾ ਨਹੀਂ, ਕਿਉਂਕਿ ਮੈਂ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕਰ ਸਕਦਾ। ਉਹਨਾਂ ਦਾ ਕਹਿਣਾ ਸੀ ਕਿ ਨੇਮ ਨੇਮਿੰਗਸ ਕੀਤੀਆਂ ਜਾਣ, ਯਾਨੀ ਕਿ ਉਹਨਾਂ ਪਾਰਲੀਮੈਂਟੇਰੀਅਨਸ ਦਾ ਨਾਮ ਨਸ਼ਰ ਕਰ ਦਿੱਤਾ ਜਾਏ ਪ੍ਰਧਾਨ ਮੰਤਰੀ ਦੇ ਵੱਲੋਂ। ਹਾਲਾਂਕਿ ਹਾਊਸ ਆਫ ਕਾਮਨਸ ਦੇ ਕੁਐਸਚਨ ਪੀਰੀਅਡ ਦੇ ਵਿੱਚ ਜਦੋਂ ਇਹ ਗੱਲ ਹੋਈ ਤਾਂ ਪ੍ਰਧਾਨ ਮੰਤਰੀ ਤਾਂ ਉੱਥੇ ਨਹੀਂ ਸੀ, ਲੇਕਿਨ ਪਬਲਿਕ ਸੇਫਟੀ ਮਿਨਿਸਟਰ ਡੋਮਿਨਿਕ ਲਾਬਲਾਂ ਉਹ ਉੱਥੇ ਸੀ। ਡੋਮਿਨਿਕ ਲਾਬਲਾਂ ਦੇ ਵੱਲੋਂ ਜਦੋਂ ਪ੍ਰੈਸ਼ਰ ਕੀਤਾ ਗਿਆ ਵਿਰੋਧੀ ਪਾਰਟੀ ਦੇ ਵੱਲੋਂ, ਡੋਮਿਨਿਕ ਲਾਬਲਾਂ ਨੇ ਜਿਹੜੇ ਸਪੀਕਰ ਗ੍ਰੈਗ ਫਰਗਸ ਉਹਨਾਂ ਨੂੰ ਇਹ ਕਿਹਾ ਕਿ ਮੈਂ ਆਰਸੀਐਮਪੀ ਦੇ ਡਿਪਟੀ ਕਮਿਸ਼ਨਰ ਦੇ ਨਾਲ ਇਸ ਬਾਰੇ ਦੇ ਵਿੱਚ ਵਿਚਾਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਦਾ ਵੀ ਨਾਂ ਨਹੀਂ ਲੈ ਸਕਦੇ, ਜੇ ਤੁਸੀਂ ਨਾਮ ਲੈਂਦੇ ਹੋ ਤਾਂ ਤੁਹਾਡੇ ਉੱਤੇ ਕ੍ਰਿਮੀਨਲ ਪ੍ਰੋਸੀਕਿਊਸ਼ਨ ਜਿਹੜਾ ਉਹ ਹੋ ਸਕਦਾ। ਸੋ ਕਹਿੰਦੇ ਮੈਂ ਇਸ ਕਰਕੇ ਕੋਈ ਨਾਂ ਨਹੀਂ ਲਾਂਗਾ, ਜਿਹਨੇ ਪੜ੍ਹਨਾ ਕਲੀਅਰੈਂਸ ਲਓ, ਸਿਕਿਉਰਿਟੀ ਕਲੀਅਰੈਂਸ, ਔਰ ਨਾਮ ਪੜ੍ਹ ਲਓ।
That's the appropriate way to do it. The Conservatives are pretending that you can stand up and release a list of names. Mister Speaker, I asked the Deputy Commissioner of the R C M P, Mark Flynn, this morning, what would happen if I stood up and announced a list of names like my colleagues are asking me to do? And he said I would be subject to criminal prosecution. So guess what, Mister Speaker? I'm not gonna do that.
ਉਸ ਤੋਂ ਬਾਅਦ ਹੋਇਆ ਕੀ ਕਿ ਲੰਘੇ ਕੱਲ, ਯਾਨੀ ਕਿ ਗਿਆਰਾਂ ਬਾਰਾਂ ਮਈ ਨੂੰ ਗਿਆਰਾਂ ਮਈ ਨੂੰ ਇਹਦੇ ਬਾਰੇ ਜਿਹੜੇ Green Party, Federal Green Party ਦੇ ਲੀਡਰ ਐਲਿਜ਼ਾਬੈਥ ਮੇ ਜਿਹੜੇ ਐਮਪੀ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਸਿਕਿਉਰਿਟੀ ਕਲੀਅਰੈਂਸ ਲੈ ਲਈ ਔਰ ਮੈਂ ਇਸ ਰਿਪੋਰਟ ਨੂੰ ਪੜ੍ਹ ਰਹੀ ਹਾਂ। ਰਿਪੋਰਟ ਨੂੰ ਪੜ੍ਹਨ ਤੋਂ ਬਾਅਦ ਉਹ ਮੀਡੀਆ ਦੇ ਅੱਗੇ ਆਏ, ਪਰ ਉਹਨਾਂ ਨੇ ਕਿਹਾ ਕਿ I feel relieved, ਮੈਨੂੰ ਇਸ ਗੱਲ ਦੀ ਤਸੱਲੀ ਹੈ ਮੌਜੂਦਾ ਸਮੇਂ ਦੇ ਵਿੱਚ ਸਾਡਾ ਕੋਈ ਵੀ ਪਾਰਲੀਮੈਂਟੇਰੀਅਨ ਕਿਤੇ ਵੀ ਕਿਸੇ ਕੰਪਰੋਮਾਈਜ਼ਿੰਗ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਵਿਦੇਸ਼ੀ ਸਰਕਾਰ ਦੇ ਨਾਲ ਨਹੀਂ ਹੈ। ਉਹ ਕਹਿੰਦੇ ਇੱਕ ਸਾਬਕਾ ਮੈਂਬਰ ਆਫ ਪਾਰਲੀਮੈਂਟੇਰੀਅਨ ਸੀ, ਉਹ ਇਸ ਤਰੀਕੇ ਦੇ ਨਾਲ ਸੀ। ਤੁਹਾਨੂੰ ਸੁਣਾਉਣਾ ਉਹਨਾਂ ਨੇ ਕੀ ਕਿਹਾ।
There is no list of M Ps who have shown disloyalty to Canada. So I am very glad I read the full report. I am very comfortable sitting with my colleagues. We will disagree on policy and on many issues, <sighs> but I am vastly relieved.
ਸੋ ਤੁਸੀਂ ਸੁਣਿਆ ਕਿ ਐਲਿਜ਼ਾਬੈਥ ਮੇ ਨੇ ਕੀ ਕਿਹਾ, ਲੇਕਿਨ ਹੈਰਾਨਗੀ ਦੀ ਗੱਲ ਇਹ ਹੈ ਕਿ ਇਸ ਤਰੀਕੇ ਨਾਲ ਲੱਗ ਰਿਹਾ ਸੀ ਕਿਉਂਕਿ ਇਸ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਚੀਨ ਦੇ ਨਾਲ ਨਾਲ ਭਾਰਤ ਦੀ ਸਰਕਾਰ ਦੇ ਵੱਲੋਂ ਵੀ ਕਥਿਤ ਤੌਰ ਤੇ ਦਖਲਅੰਦਾਜ਼ੀ ਕੀਤੀ ਗਈ ਹੈ। ਲੇਕਿਨ ਐਲਿਜ਼ਾਬੈਥ ਮੇ ਦੀ ਗੱਲ ਇਹ ਸਾਫ਼ ਦਰਸਾਉਂਦੀ ਸੀ ਕਿ ਅਜਿਹੀ ਜਿਹੜੀ ਕੋਈ ਗੱਲਬਾਤ ਹੈ ਜਾਂ ਕੋਈ ਸਾਡਾ ਮੌਜੂਦਾ ਸਮੇਂ ਦੇ ਵਿੱਚ ਪਾਰਲੀਮੈਂਟੇਰੀਅਨ ਹੈ, ਜਿਹਦੇ ਵਿੱਚ ਐਮਪੀਜ਼ ਜਾਂ ਸੈਨੇਟਰ ਨੇ, ਉਹ ਇਹਦੇ ਵਿੱਚ ਸ਼ਾਇਦ ਸ਼ਾਮਿਲ ਨਹੀਂ ਹੈ। ਸੋ ਇੱਕ ਕਿਸਮ ਦੀ ਇੱਕ ਲੱਗ ਰਿਹਾ ਸੀ ਕਿ ਕਲੀਨ ਚਿੱਟ ਦੇ ਦਿੱਤੀ ਗਈ। ਤੁਸੀਂ ਖੁਦ ਸੁਣਿਆ ਇਸ ਤਰੀਕੇ ਦੇ ਸੰਕੇਤ ਜਿਵੇਂ ਕਲੀਨ ਚਿੱਟ ਦੇ ਦਿੱਤੀ ਗਈ ਜਾਂ ਕਿ ਜਿਹੜੇ ਵਿਦੇਸ਼ੀ ਮੁਲਕਾਂ ਦੀ ਗੱਲ ਕੀਤੀ ਜਾ ਰਹੀ, ਚੀਨ ਔਰ ਭਾਰਤ, ਉਹਨਾਂ ਨੇ ਕੋਈ ਦਖਲਅੰਦਾਜ਼ੀ ਇਸ ਤਰੀਕੇ ਦੇ ਨਾਲ ਨਹੀਂ ਕੀਤੀ। ਲੇਕਿਨ ਇਸ ਮਾਮਲੇ ਦੇ ਵਿੱਚ ਅੱਜ ਯਾਨੀ ਕਿ ਤੇਰਾਂ ਜੂਨ ਨੂੰ ਇੱਕ ਵੱਡਾ ਖੁਲਾਸਾ ਉਦੋਂ ਹੁੰਦਾ ਜਦੋਂ ਫੈਡਰਲ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਇਹ ਕਹਿੰਦੇ ਆ ਕਿ ਮੈਂ ਵੀ ਇਹ ਰਿਪੋਰਟ ਜਿਹੜੀ ਹੈ ਸਿਕਿਉਰਿਟੀ ਕਲੀਅਰੈਂਸ ਲੈ ਕੇ ਪੜ੍ਹ ਲਈ ਹੈ, ਔਰ ਉਹ ਬਾਹਰ ਆ ਕੇ ਕਹਿੰਦੇ ਆ ਕਿ ਮੈਂ ਰਿਲੀਫ ਫੀਲ ਨਹੀਂ ਕਰਦਾ। ਉਸੇ ਰਿਪੋਰਟ ਨੂੰ ਜਿਹੜੀ ਐਲਿਜ਼ਾਬੈਥ ਮੇ, ਜਿਹੜੇ ਕਿ ਇੱਕ ਫੈਡਰਲ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਜੋ ਕਿਹਾ ਜਾ ਰਿਹਾ ਸੀ ਉਸ ਤੋਂ ਬਿਲਕੁਲ ਉਲਟ ਗੱਲ ਜਿਹੜੀ ਹੈ ਉਸੇ ਰਿਪੋਰਟ ਨੂੰ ਪੜ੍ਹ ਕੇ ਐਨਡੀਪੀ ਦੇ ਫੈਡਰਲ ਲੀਡਰ ਜਗਮੀਤ ਸਿੰਘ ਦੇ ਵੱਲੋਂ ਕਹੀ ਗਈ, ਜਿਹੜੇ ਕਿ ਇਸ ਵੇਲੇ ਸੱਤਾਧਾਰੀ ਧਿਰ ਦੇ ਵਿੱਚ ਯਾਨੀ ਕਿ ਲਿਬਰਲ ਪਾਰਟੀ ਸਰਕਾਰ ਦੇ ਵਿੱਚ ਹੈ, ਲੇਕਿਨ ਉਹਨਾਂ ਦਾ ਜਿਹੜਾ ਸਪਲਾਈ ਐਂਡ ਕੌਨਫੀਡੈਂਸ ਇੱਕ ਅਗਰੀਮੈਂਟ ਹੋਇਆ ਹੋਇਆ ਉਹ ਐਨਡੀਪੀ ਦੇ ਨਾਲ ਹੋਇਆ ਹੋਇਆ, ਜਗਮੀਤ ਸਿੰਘ ਦੇ ਨਾਲ ਹੋਇਆ। ਸੋ ਲਿਬਰਲ ਸਰਕਾਰ ਮਾਈਨੋਰਿਟੀ ਦੇ ਵਿੱਚ ਹੈ, ਉਹ ਸਰਕਾਰ ਨਹੀਂ ਚੱਲ ਸਕਦੀ ਜੇ ਐਨਡੀਪੀ ਆਪਣੀ ਸਪੋਰਟ ਵਾਪਸ ਲੈ ਲੈਂਦੀ ਹੈ, ਉਹ ਸਪਲਾਈ ਐਂਡ ਕੌਨਫੀਡੈਂਸ ਅਗਰੀਮੈਂਟ ਤੋਂ ਬਾਹਰ ਹੋ ਜਾਂਦੀ ਹੈ। ਲੇਕਿਨ ਅਜੇ ਉਹ ਬਾਹਰ ਨਹੀਂ ਹੋ ਰਹੇ। ਲੇਕਿਨ ਜਗਮੀਤ ਸਿੰਘ ਨੇ ਇਹ ਗੱਲ ਕੀਤੀ, ਕਹਿੰਦੇ ਜੀ I am not relieved. ਔਰ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਗਏ ਕਿ ਕੀ ਅਜੇ ਵੀ ਕੁਝ ਮੈਂਬਰ ਪਾਰਲੀਮੈਂਟ ਹੈ, ਕਹਿੰਦੇ number of member of parliaments ਜਿਹੜੇ ਆ ਉਹ ਹੈਗੇ ਆ ਜਿਹੜੇ ਕਿ ਵਿਦੇਸ਼ੀ ਸਰਕਾਰਾਂ ਦੇ ਨਾਲ ਕਿਤੇ ਨਾ ਕਿਤੇ ਕੰਪਰੋਮਾਈਜ਼ਿੰਗ ਸਿਚੁਏਸ਼ਨ ਦੇ ਵਿੱਚ ਕੋਈ ਜਾਣਕਾਰੀਆਂ ਸ਼ੇਅਰ ਕਰਨ ਦੇ ਵਿੱਚ ਸ਼ਾਮਲ ਹੋ ਸਕਦੇ। ਇਨਫੈਕਟ ਉਹਨਾਂ ਨੇ ਕਿਹਾ ਕਿ ਉਹ ਟ੍ਰੇਟਰ ਹੈ, ਉਹ ਗੱਦਾਰ ਹੈ ਇਸ ਮੁਲਕ ਦੇ, ਲੇਕਿਨ ਕਿਸੇ ਦਾ ਨਾਂ ਨਹੀਂ ਦੱਸਿਆ। ਉਹ 'ਚ ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਨੂੰ ਨਿਸ਼ਾਨੇ ਤੇ ਲਿਆ, ਭਾਰਤ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਚੀਨ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਨਿਸ਼ਾਨੇ ਤੇ ਲਿਆ ਕਿ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਇਸ ਮਾਮਲੇ 'ਚ ਕੁਝ ਨਹੀਂ ਕਰ ਰਹੇ। ਲੇਕਿਨ ਪੱਤਰਕਾਰਾਂ ਨੇ ਉਹਨਾਂ ਨੂੰ ਬਹੁਤ ਤਿੱਖੇ ਸਵਾਲ ਪੁੱਛੇ। ਪੱਤਰਕਾਰਾਂ ਨੇ ਕੀ ਸਵਾਲ ਪੁੱਛੇ ਤੁਹਾਨੂੰ ਉਹ ਵੀ ਸੁਣਾਉਣਾ, ਲੇਕਿਨ ਉਸ ਤੋਂ ਪਹਿਲਾਂ ਜਗਮੀਤ ਸਿੰਘ ਉਹਨਾਂ ਨੇ ਕੀ ਕਿਹਾ ਉਹ ਸੁਣੋ।
Was there, was there anything in the unredacted report that was connected to you personally?
Uh, I was a target.
The M Ps that are involved, wittingly or unwittingly, are they traitors to Canada?
Uh, what they're doing is unethical. Uh, it is, in some cases, against the law, and it is indeed, uh, uh, they are indeed traitors to the country.
ਤੁਸੀਂ ਜਗਮੀਤ ਸਿੰਘ ਦੀ ਗੱਲ ਸੁਣੀ। ਜਗਮੀਤ ਸਿੰਘ ਨੇ ਕਿਹਾ ਕਿ ਮੈਂ ਵੀ ਨਿਸ਼ਾਨੇ ਤੇ ਰਿਹਾ, I was a target in that report as well as he said indeed there are traitors, ਇਹ ਟ੍ਰੇਟਰ ਹੈਗੇ ਆ, ਯਾਨੀ ਕਿ ਗੱਦਾਰ ਹੈ। ਉਸ ਤੋਂ ਬਾਅਦ ਜਿਹੜੇ ਕੋਈ ਜਰਨਲਿਸਟ ਨੇ ਉਹਨਾਂ ਨੇ ਜਗਮੀਤ ਸਿੰਘ ਨੂੰ ਗ੍ਰਿਲ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਲੱਗ ਰਿਹਾ ਕਿ ਇਸ ਵੇਲੇ ਕੈਨੇਡੀਅਨ ਡੈਮੋਕ੍ਰੇਸੀ ਸਟੇਕ ਤੇ ਹੈ, ਉਹ ਤਾਕ ਦੇ ਉੱਤੇ ਹੈ, ਤਾਂ ਤੁਸੀਂ ਸਰਕਾਰ ਨੂੰ ਅਜੇ ਵੀ ਸਪੋਰਟ ਕਿਉਂ ਕਰ ਰਹੇ ਹੋ?
ਜਗਮੀਤ ਸਿੰਘ ਗੱਲਾਂ ਘੁਮਾਉਣ ਲੱਗ ਗਏ। ਸੁਲਝੇ ਹੋਏ ਇੱਕ ਲੀਡਰ ਹੈ, ਪਿਛਲੇ ਲੰਬੇ ਸਮੇਂ ਤੋਂ ਇੱਕ ਪਾਰਟੀ ਨੂੰ ਲੀਡ ਕਰ ਰਹੇ ਆ, ਸੋ ਗੱਲਾਂ ਘੁਮਾਉਣ ਲੱਗ ਗਏ। ਪੱਤਰਕਾਰਾਂ ਨੇ ਫਿਰ ਬਹੁਤ ਤਿੱਖੇ ਸਵਾਲ ਪੁੱਛੇ, ਲੇਕਿਨ ਜਗਮੀਤ ਸਿੰਘ ਸ਼ਾਇਦ ਕੋਈ ਸਿੱਧਾ ਜਵਾਬ ਨਾ ਦੇ ਪਾਏ।
Is that our democracy is at stake here. So why are you continuing to prop up the government who you say isn't taking democracy seriously? Why do you continue to prop them up?
So the question is, what are we gonna do about it?
No, no. The question is, why do you continue to prop up the government when you say our democracy is at stake and this government is not taking our democracy seriously?
The, the question to me,
Why continue to back them up?
we're not at all doing that. What we're saying is we're gonna demand answers. We're gonna continue to push for solutions. Because we're in Parliament right now, I was able to read these documents. Because we're in Parliament now, we've been able to push for a letter to have the public inquiry also include the Conservative leadership race in, uh, a part of the public inquiry.
Mister Singh, Mister Singh, Miz May said, I don't think there's a debate about whether there were M Ps that were named in the report, but what she said was there was not a secret list of M Ps who have been disloyal to Canada. In your assessment of the unredacted report, is there a list of M Ps who have been disloyal to Canada?
The conclusions of that are public available suggest that there are a number of M Ps that were engaged in activities that were unethical, in some cases illegal or criminal. After having read the unredacted version, I, I agree with that finding. Absolutely. There are clearly, uh, a number of M Ps that are engaged in that behavior that is borne out by the report.
ਹੁਣ ਸਵਾਲ ਇਹ ਪੈਦਾ ਹੁੰਦਾ, ਕਿਉਂਕਿ ਰਿਪੋਰਟ ਜਿਹੜੀ ਆ ਉਹ ਆਮ ਜਨਤਾ ਨੇ ਨਹੀਂ ਪੜ੍ਹੀ, ਕਿਸੇ ਰਿਪੋਰਟਰ ਨੇ ਨਹੀਂ ਪੜ੍ਹੀ, ਸੋ ਸੱਚਾ ਕੌਣ ਹੈ? ਕੀ ਐਲਿਜ਼ਾਬੈਥ ਮੇ ਸੱਚੇ ਹੈ ਜਾਂ ਕਿ ਜਗਮੀਤ ਸਿੰਘ ਸੱਚੇ ਹੈ? ਜੇ ਦੋਹੇ ਆਪਣੀ ਆਪਣੀ ਜਗ੍ਹਾ ਤੇ ਸੱਚੇ ਹੈ ਤਾਂ ਸੇਮ ਰਿਪੋਰਟ ਨੂੰ ਪੜ੍ਹ ਕੇ ਉਹਨਾਂ ਦੇ ਕਨਕਲੂਜਨ ਡਿਫਰੈਂਟ ਕਿਵੇਂ ਹੋ ਗਏ? ਕੀ ਇਹ ਲੋਕਾਂ ਨੂੰ ਕਨਫਿਊਜ਼ ਕਰਨ ਵਾਲੀ ਗੱਲ ਨਹੀਂ? ਕੀ ਇਹ ਕੈਨੇਡੀਅਨ ਨੂੰ ਇੱਕ ਭੰਬਲ ਭੂਸੇ 'ਚ ਪਾਉਣ ਵਾਲੀ ਗੱਲ ਨਹੀਂ? ਕਿ ਕੀ ਇਸ ਮੁਲਕ ਦੇ ਵਿੱਚ ਜੇ ਕੋਈ ਵਿਦੇਸ਼ੀ ਦਖਲਅੰਦਾਜ਼ੀ ਹੋ ਰਹੀ ਹੈ, ਨਾ ਕੇਵਲ ਦਖਲਅੰਦਾਜ਼ੀ ਹੋ ਰਹੀ ਹੈ, ਸਾਡੇ ਆਪਣੇ ਪਾਰਲੀਮੈਂਟੇਰੀਅਨ ਉਹਦੇ 'ਚ ਸ਼ਾਮਲ ਨੇ, ਤਾਂ ਕੀ ਉਹਨਾਂ ਨੂੰ ਜਵਾਬਦੇਹ ਨਹੀਂ ਬਣਾਇਆ ਜਾਣਾ ਚਾਹੀਦਾ? ਕੀ ਜਗਮੀਤ ਸਿੰਘ ਨੂੰ ਇਸ ਵੇਲੇ ਸਰਕਾਰ ਨੂੰ ਸਪੋਰਟ ਕਰਨਾ ਚਾਹੀਦਾ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਆਮ ਲੋਕ ਪੁੱਛਦੇ ਰਹਿਣਗੇ। ਕੁਝ ਹੋਰ ਜਾਣਕਾਰੀਆਂ ਲੈ ਕੇ ਛੇਤੀ ਹੀ ਤੁਹਾਡੇ ਨਾਲ ਮੈਂ ਇੱਕ ਵਾਰ ਫਿਰ ਤੋਂ ਸ਼ਾਮਲ ਹੋਵਾਂਗਾ।